ਇਸ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਮਸ਼ਹੂਰ ਪੰਜਾਬੀ ਸਿੰਗਰ ਅਤੇ ਐਕਟਰਸ ਦੀਆਂ ਮਾਤਾ ਦੀਆਂ ਫੋਟੋਆਂ। ਨਿਮਰਤ ਖਹਿਰਾ ਅਤੇ ਇਹਨਾਂ ਦੀ ਮਾਤਾ ਦੀ ਫੋਟੋ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਸੋਨਮ ਬਾਜਵਾ, ਇਹਨਾਂ ਦੇ ਮਾਤਾ ਦਾ ਨਾਮ ਰੀਤੂ ਬਾਜਵਾ ਹੈ। ਹਿਮਾਂਸ਼ੀ ਖੁਰਾਣਾ, ਇਹਨਾਂ ਦੇ ਮਾਤਾ ਦਾ ਨਾਮ ਸੁਨੀਤ ਕੌਰ ਹੈ। ਸ਼ਹਿਨਾਜ਼ ਗਿੱਲ ਅਤੇ ਇਹਨਾਂ ਦੀ ਮਾਤਾ ਦਾ ਨਾਮ ਪਰਮਿੰਦਰ ਕੌਰ ਗਿੱਲ ਹੈ। ਰੂਪੀ ਗਿੱਲ ਅਤੇ ਇਹਨਾਂ ਦੀ ਮਾਤਾ ਦੀ ਫੋਟੋ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਸੁਨੰਦਾ ਸ਼ਰਮਾ, ਇਹਨਾਂ ਦੀ ਮਾਤਾ ਦਾ ਨਾਮ ਸੁਮਨ ਸ਼ਰਮਾ ਹੈ। ਸਰਗੁਣ ਮਹਿਤਾ, ਇਹਨਾਂ ਦੀ ਮਾਤਾ ਦਾ ਨਾਮ ਅਰਾਧਨਾ ਮਹਿਤਾ ਹੈ। ਸਿਮੀ ਚਹਿਲ, ਇਹਨਾਂ ਦੀ ਮਾਤਾ ਦਾ ਨਾਮ ਹਰਪ੍ਰੀਤ ਕੌਰ ਹੈ। ਜੈਸਮੀਨ ਬਸੀਨ ਅਤੇ ਇਹਨਾਂ ਦੀ ਮਾਤਾ ਦਾ ਨਾਮ ਗੁਰਪ੍ਰੀਤ ਕੌਰ ਬਸੀਨ ਹੈ। ਨੀਰੂ ਬਾਜਵਾ ਅਤੇ ਇਹਨਾਂ ਦੀ ਮਾਤਾ ਦੀ ਫੋਟੋ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਕੋਰਬੀ ਅਤੇ ਇਹਨਾਂ ਦੀ ਮਾਤਾ ਦੀ ਤਸਵੀਰ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਸਾਰਾ ਗੁਰਪਾਲ, ਇਹਨਾਂ ਦੇ ਮਾਤਾ ਦਾ ਨਾਮ ਸਤੀਸ਼ ਕੁਮਾਰੀ ਹੈ। ਜੈਸਮੀਨ ਸੈਂਡਲੈਸ, ਇਹਨਾਂ ਦੀ ਮਾਤਾ ਦੀ ਫੋਟੋ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਕਮਲ ਖੰਗੂਰਾ, ਇਹਨਾਂ ਦੀ ਮਾਤਾ ਦਾ ਨਾਮ ਪ੍ਰਕਾਸ਼ ਕੌਰ ਹੈ। ਮਿਸ ਪੂਜਾ, ਇਹਨਾਂ ਦੀ ਮਾਤਾ ਦਾ ਨਾਮ ਸਰੋਜ ਦੇਵੀ ਹੈ। ਬਾਣੀ ਸੰਧੂ, ਇਹਨਾਂ ਦੀ ਮਾਤਾ ਦੀ ਫੋਟੋ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਰੁਪਿੰਦਰ ਹਾਂਡਾ ਅਤੇ ਇਹਨਾਂ ਦੀ ਮਾਤਾ ਦਾ ਨਾਮ ਚਰਨਜੀਤ ਕੌਰ ਹੈ। ਮਾਹਿਰਾ ਸ਼ਰਮਾ, ਇਹਨਾਂ ਦੀ ਮਾਤਾ ਦਾ ਨਾਮ ਸਾਨੀਆ ਸ਼ਰਮਾ ਹੈ। ਪ੍ਰਾਂਜਲ ਦਹੀਆ, ਇਹਨਾਂ ਦੀ ਮਾਤਾ ਦਾ ਨਾਮ ਸੀਮਾ ਦਹੀਆ ਹੈ। ਇਹਾਨਾ ਢਿੱਲੋਂ, ਇਹਨਾਂ ਦੀ ਮਾਤਾ ਦਾ ਨਾਮ ਬਲਜੀਤ ਕੌਰ ਹੈ। ਗਿੱਪੀ ਗਰੇਵਾਲ, ਇਹਨਾਂ ਦੀ ਮਾਤਾ ਦਾ ਨਾਮ ਕੁਲਵੰਤ ਕੌਰ ਹੈ। ਆਰਨੇਤ, ਇਹਨਾਂ ਦੀ ਮਾਤਾ ਦਾ ਨਾਮ ਗੁੱਡੀ ਰਾਣੀ ਹੈ। ਗੈਰੀ ਸੰਧੂ, ਇਹਨਾਂ ਦੀ ਮਾਤਾ ਦਾ ਨਾਮ ਅਵਤਾਰ ਕੌਰ ਹੈ। ਕਰਮਜੀਤ ਅਨਮੋਲ, ਇਹਨਾਂ ਦੀ ਮਾਤਾ ਦਾ ਨਾਮ ਮੂਰਤੀ ਕੌਰ ਹੈ। ਐਮੀ ਵਿਰਕ, ਇਹਨਾਂ ਦੀ ਮਾਤਾ ਦੀ ਤਸਵੀਰ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਗੁਰਨਾਮ ਭੁੱਲਰ, ਇਹਨਾਂ ਦੀ ਮਾਤਾ ਦਾ ਨਾਮ ਲਖਵਿੰਦਰ ਕੌਰ ਹੈ। ਰਣਜੀਤ ਬਾਵਾ, ਇਹਨਾਂ ਦੀ ਮਾਤਾ ਦਾ ਨਾਮ ਗੁਰਮੀਤ ਕੌਰ ਬਾਜਵਾ ਹੈ। ਰਾਜਵੀਰ ਜਵੰਦਾ, ਇਹਨਾਂ ਦੀ ਮਾਤਾ ਦਾ ਨਾਮ ਪਰਮਜੀਤ ਕੌਰ ਹੈ। ਬੱਬੂ ਮਾਨ, ਇਹਨਾਂ ਦੀ ਮਾਤਾ ਦਾ ਨਾਮ ਕੁਲਬੀਰ ਕੌਰ ਹੈ। ਗੀਤਾ ਜੈਲਦਾਰ, ਇਹਨਾਂ ਦੀ ਮਾਤਾ ਦਾ ਨਾਮ ਗਿਆਨ ਕੌਰ ਹੈ। ਕਰਤਾਰ ਚੀਮਾ, ਇਹਨਾਂ ਦੀ ਮਾਤਾ ਦੀ ਤਸਵੀਰ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਕਰਨ ਔਜਲਾ, ਇਹਨਾਂ ਦੀ ਮਾਤਾ ਦਾ ਨਾਮ ਰਜਿੰਦਰ ਕੌਰ ਹੈ। ਸਿੱਧੂ ਮੂਸੇਵਾਲਾ, ਇਹਨਾਂ ਦੀ ਮਾਤਾ ਦਾ ਨਾਮ ਚਰਨ ਕੌਰ ਹੈ। ਗੁਰਪ੍ਰੀਤ ਘੁੱਗੀ, ਇਹਨਾਂ ਦੀ ਮਾਤਾ ਦਾ ਨਾਮ ਸੁਖਵਿੰਦਰ ਕੌਰ ਹੈ। ਜੱਸੀ ਗਿੱਲ, ਇਹਨਾਂ ਦੀ ਮਾਤਾ ਦਾ ਨਾਮ ਰਵਿੰਦਰ ਕੌਰ ਹੈ। ਬੀਨੂ ਢਿੱਲੋਂ, ਇਹਨਾਂ ਦੀ ਮਾਤਾ ਦਾ ਨਾਮ ਨਰਿੰਦਰ ਕੌਰ ਹੈ। ਸਿੱਪੀ ਗਿੱਲ, ਇਹਨਾਂ ਦੀ ਮਾਤਾ ਦੀ ਤਸਵੀਰ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਹਰਭਜਨ ਮਾਨ, ਇਹਨਾਂ ਦੀ ਮਾਤਾ ਦਾ ਨਾਮ ਦਲੀਪ ਕੌਰ ਹੈ। ਮਨਕੀਰਤ ਔਲਖ, ਇਹਨਾਂ ਦੀ ਮਾਤਾ ਦਾ ਨਾਮ ਮਨਜੀਤ ਕੌਰ ਹੈ। ਜੈਜੀ ਬੀ, ਇਹਨਾਂ ਦੇ ਮਾਤਾ ਦੀ ਫੋਟੋ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ।